ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰੇ, ਚਾਰੇ ਪਾਸੇ ਕਹਿੰਦੇ ਮਹਿਰੋਂ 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 ਹੋਈ ਪਈ ਆ। ਉਹਨੇ ਜਿਹੜਾ ਉਹ ਲੜਕੀ ਦਾ ਸੋਧਾ ਲਾਇਆ ਆਪਣੀ ਭੈਣ ਜੋ ਵੀ ਮਤਲਬ ਸੀ। ਮੈਂ ਨਾ ਇੱਕ ਅੱਜ ਇੰਟਰਵਿਊ ਦੇਖਦਾ ਸੀਗਾ ਤਖਤ ਪੰਜਾਬ ਦੇ, ਉਹਦੇ ਵਿੱਚ ਨਾ ਉਹ ਨਵੇਂ ਨਵੇਂ ਜਿਹੇ ਬੰਦੇ ਲੈ ਕੇ ਆਉਂਦੇ ਨੇ, ਤਰ੍ਹਾਂ ਤਰ੍ਹਾਂ ਦੇ ਗੱਲ ਕਰਦੇ ਨੇ ਮਹਿਰੋਂ ਦੇ ਬਾਰੇ ਵੀ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕੀਤਾ, ਇਹ ਕੀਤਾ। ਕਈ ਬੰਦੇ ਵਿੱਚ ਅੱਗੇ ਕੁੱਕੀ ਗਿੱਲ, ਦੁੱਕੀ ਗਿੱਲ ਵਰਗੇ ਕਹਿੰਦੇ ਨੇ ਵੀ ਗਲਤ ਕੀਤਾ। ਉਹਦੀਆਂ ਤੁਸੀਂ ਵੀਡੀਓ ਦੇਖੋ ਨਾ ਵੀਰੇ, ਤੁਸੀਂ ਦੇਖ ਨਹੀਂ ਸਕਦੇ, ਤੁਹਾਨੂੰ ਸ਼ਰਮ ਆ ਜਾਣੀ। ਇਹੋ ਜਿਹੀਆਂ ਗੱਲਾਂ ਇਹੋ ਜਿਹੀ ਕਰਦੇ ਸੀ। ਇਹੋ ਜਿਹੀਆਂ ਗੱਲਾਂ ਜਦੋਂ ਉਹ ਕਰੂ ਕੋਈ, ਉਹਨੂੰ ਪਿਛਲੇ 4 ਸਾਲਾਂ ਤੋਂ ਉਹ ਬੰਦਾ ਸਮਝਾਉਂਦਾ ਸੀ, ਕਹਿੰਦੇ ਨਹੀਂ ਸਮਝੀ, ਨਹੀਂ ਸਮਝੀ, ਅੱਕ ਕੇ ਉਹ ਬੰਦੇ ਨੇ ਉਹ ਕਹਿੰਦੇ ਕਦਮ ਚੁੱਕਿਆ ਵਾ। ਪਰ ਡਾਕਟਰ ਗਰਗ ਸਾਹਿਬ ਕਹਿੰਦੇ ਨੇ ਇਹ ਵੀ ਸੋਧਾ ਤਾਂ ਪਹਿਲੀ ਗੱਲ ਤਾਂ ਜਨਾਨੀਆਂ ਦਾ ਤਾਂ ਕਹਿੰਦੇ ਸੋਧਾ ਹੀ ਨਹੀਂ ਲੱਗਦਾ, ਲਾਉਣਾ ਚਾਹੀਦਾ ਹੁੰਦਾ। ਸਿੰਘ ਕਹਿੰਦੇ ਜਨਾਨੀਆਂ 'ਤੇ ਥੋੜ੍ਹੀ ਹੱਥ ਚੱਕਦੇ ਹੁੰਦੇ ਆ ਲੇਡੀ 'ਤੇ। ਕਹਿੰਦਾ ਇਹ ਇੰਦਰਾ ਗਾਂਧੀ ਦੀ ਉਦਾਹਰਨਾਂ ਦਿੰਦੇ ਨੇ, ਨਾਲ ਉਹਨੂੰ ਮਿਲਾਉਂਦੇ ਨੇ। ਉਹ ਜਿਹੜਾ ਨਾਲ ਉਹ ਇੰਟਰਵਿਊ ਜਿਹੀ ਲੈਂਦਾ ਸੀ, ਉਹ ਸਰਦਾਰ ਹੈਗਾ ਤਾਂ ਉਹ ਵੀ ਸਰਦਾਰ ਸੀਗਾ। ਕਹਿੰਦਾ ਇੰਟਰਵਿਊ 'ਚ ਲੈਂਦੇ ਨੇ ਇੰਦਰਾ ਗਾਂਧੀ ਨੂੰ, ਕਹਿੰਦਾ ਆਪਦੇ ਆਪ ਕਹਿ ਕੇ ਸਾਬਤ ਕਰਦੇ ਨੇ ਵੀ ਆਪਣੇ ਆਪ ਨੂੰ ਸਹੀ ਸਾਬਤ ਕਰਦੇ ਨੇ। ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਮੈਂ ਵੀ ਮਤਲਬ ਜੇ ਉਹ ਅਸ਼ਲੀਲ ਗੱਲਾਂ ਕਰਦੀ ਸੀ, ਉਹ ਸਹੀ ਸੀ ਗੱਲਾਂ? ਕਰੋ ਯਾਰ, ਇੱਕ ਲਿਮਟ 'ਚ ਕਰ ਲਓ। ਚੱਲ 4 ਸਾਲਾਂ ਤੋਂ ਕਹਿੰਦੇ ਉਹਨੂੰ ਪੈਸੇ ਵੀ ਦਿੱਤੇ ਨੇ 1.5 ਲੱਖ, ਕਹਿੰਦੇ ਉਹਨੂੰ ਪਹਿਲਾਂ 1.5 ਲੱਖ ਵੀ ਦਿੱਤਾ ਗਿਆ ਵਾ, ਇੱਕ ਵਾਰੀ 50,000 ਵੀ ਦਿੱਤਾ ਗਿਆ, ਕਈ ਵਾਰੀ ਪੈਸੇ ਦਿੱਤੇ ਨੇ, ਕਈ ਬੰਦੇ ਵਿੱਚ ਪਾ ਕੇ ਵੀਡੀਓ ਬਣਾਈਆਂ ਹੋਈਆਂ ਨੇ ਉਹਨੇ ਬੰਦੇ ਨੇ। ਸਾਬਤ ਸਹੀ ਨੇ ਗੱਲਾਂ, ਯਾਨੀ ਸੱਚ ਗੱਲਾਂ ਨੇ ਇਹ, ਐਵੇਂ ਨਹੀਂ ਹੈਗੀਆਂ ਵੀ ਕੋਈ ਉੱਠ ਕੇ ਕਹਿ ਦੇਵੇ। 1.5 ਲੱਖ ਕੋਈ ਛੋਟੀ ਰਕਮ ਨਹੀਂ ਹੁੰਦੀ ਹੈਗੀ, ਕੋਈ ਐਵੇਂ ਨਹੀਂ ਦੇ ਸਕਦਾ। ਤਾਂ ਉਹ ਕਹਿੰਦੀ ਸੀ ਮੈਂ ਗਰੀਬ ਹਾਂ ਵੀ ਮੈਂ ਯਾਰ ਹੁਣ ਗਰੀਬ ਆ, ਚੱਲ ਠੀਕ ਆ, ਮੰਨ ਲੈਂਦੇ ਹਾਂ। ਪਹਿਲਾਂ ਤਾਂ ਉਹਦਾ ਨਾਂ ਗਲਤ ਸੀ, ਕਮਲ ਤੋਂ ਪਤਾ ਨਹੀਂ ਉਹਦਾ ਨਾਂ ਸੀਗਾ ਕੰਚਨ ਕਮਲ, ਇਹਨਾਂ ਨੇ ਲਿਖਿਆ ਕਮਲ। ਬਾਕੀ ਪਹਿਲਾਂ ਤਾਂ ਇਹੀ ਗੱਲ ਤਾਂ ਗਲਤ ਆ ਉਹਦੀ। 99% ਪੰਜਾਬ 'ਚ ਉਹਨੂੰ ਗਲਤ ਹੀ ਕਹਿੰਦੇ ਨੇ ਸਾਰੇ। ਚੱਲ ਜੇ ਐਡੀ ਕਰੈਕਟਰ ਪੱਖੋਂ ਮੰਨ ਲਾ ਚੱਲ ਗਲਤ ਸੀ, ਸੁਭਾਅ ਪੱਖੋਂ ਸਹੀ ਹੁੰਦੀ ਉਹ। ਮੈਨੂੰ ਤਾਂ ਲੱਗਦਾ ਉਹ ਵੀ ਉਹ ਸੁਭਾਅ ਪੱਖੋਂ ਵੀ ਨਹੀਂ ਸਹੀ ਹੋਣੇ, ਉਹਨਾਂ ਦਾ ਪਰਿਵਾਰ ਹੀ ਨਹੀਂ ਸਹੀ ਹੋਣਾ ਸਾਰਾ। ਜਾਂ ਨਹੀਂ ਤਾਂ ਯਾਰ ਇੱਦਾਂ ਕਿਵੇਂ ਹੋ ਸਕਦਾ ਵਾ? ਉਹਨਾਂ ਦੇ ਕਹਿੰਦੇ ਐਂਬੂਲੈਂਸ 'ਚ ਵੀ ਮਤਲਬ ਉਹਦੀ ਡੈੱਡ ਬੋਡੀ ਨੂੰ ਲੈ ਆਉਣ ਲਈ ਆਪਣਾ ਸ਼ਮਸ਼ਾਨ ਘਾਟ ਤੱਕ ਕੋਈ ਰਾਜੀ ਨਹੀਂ ਹੋਇਆ। ਹੋਰ ਤਾਂ ਹੋਰ ਉਹਨੂੰ ਸ਼ਮਸ਼ਾਨ ਤਿੰਨ ਜਣੇ ਉਹ ਖੁਦ ਹੀ ਜਾ ਕੇ ਉਹਨੂੰ ਸੰਸਕਾਰ ਕਰਕੇ ਆਏ ਨੇ, ਘਰ ਦੇ ਹੀ, ਘਰ ਦੇ ਵੀ ਬੰਦੇ।
ਇੱਕ ਵੀਡੀਓ ਕਰਦੀ ਸੀਗੀ, ਉਹਦੇ ਵਿੱਚ ਹੀ ਉਹਦੇ ਬੱਚੇ ਸੀਗੇ, ਭਤੀਜਾ ਅਤੇ ਭਤੀਜੀ ਨੇ ਜਿਹੜੇ ਉਹਦੇ ਜਵਾਕ ਭਤੀਜ ਨਹੀਂ, ਦੋਨੇ ਭਤੀਜੀਆਂ ਸੀ। ਉਹ ਕਹਿੰਦਾ, ਉਹ ਉਵੇਂ ਜਾਣੀ ਅਸ਼ਲੀਲ ਹਰਕਤਾਂ ਜਿਹੀਆਂ ਕਰਦੀ, ਉਵੇਂ ਉਹ ਬੱਚੇ ਕਹਿੰਦੇ ਨੇ ਅਸੀਂ ਵੀ ਇੱਦਾਂ ਹੀ ਹਮ ਵੀ ਕਹਿੰਦੇ ਅਸੀਂ ਬੂਆ ਹਮ ਵੀ ਐਸੇ ਹੀ ਕਰੇਂਗੇ। ਇਹ ਗੱਲਾਂ ਸਹੀ ਨੇ ਯਾਰ ਉਹ। ਉੱਪਰੋਂ ਜੀ ਡਾਕਟਰ ਗਰਗ ਦਾ ਜਿਹੜਾ ਮੈਂ ਇੰਟਰਵਿਊ ਸੁਣਿਆ, ਗੱਲ ਤਾਂ ਇਹ ਸੀ ਵੀਰੇ ਮੈਂ ਤੁਹਾਡੇ ਨਾਲ ਕਰਨੀ ਵੀ ਉਹ ਕਹਿੰਦਾ ਵੀ ਸੋਧਾ ਜਿਹੜਾ ਹੁੰਦਾ, ਇਹ ਸੋਧੇ ਦਾ ਮਤਲਬ ਹੁੰਦਾ ਵੀ ਸੋਧਣਾ, ਕਹਿੰਦਾ ਗੱਲਬਾਤ ਨਾਲ ਸੋਧਿਆ ਜਾਂਦਾ ਹੁੰਦਾ ਬੰਦੇ ਦਾ ਸੁਧਾਰ ਕਰੋ। ਕਹਿੰਦਾ ਜਿਵੇਂ ਉਹਨੇ ਐਗਜੈਂਪਲ ਦਿੱਤੀ ਵੀ ਡਾਕਟਰ ਗਰਗ ਆ ਜਿਹੜਾ ਤੁਸੀਂ ਜਾਣਦੇ ਹੀ ਹੋਣੇ ਸਾਰੇ, ਬਹੁਤ ਮਸ਼ਹੂਰ ਬੰਦਾ, ਉਹ ਬਹੁਤ ਵਧੀਆ ਗੱਲਾਂ ਕਰ ਦਿੰਦੇ, ਮੈਂ ਵੀ ਉਹਦੀਆਂ ਗੱਲਾਂ ਨੂੰ ਜਾਣੀ ਸਹੀ ਸਮਝਦਾ ਹੁੰਦਾ ਸੀ, ਪਰ ਅੱਜ ਜਿਹੜੀ ਉਹਨੇ ਗੱਲਾਂ ਜਿਹੀਆਂ ਕਰੀਆਂ ਮੈਨੂੰ ਵੀ ਸਹੀ ਜਿਹੀਆਂ ਨਹੀਂ ਲੱਗੀਆਂ ਹੈਗੀਆਂ। ਉਹ ਪਤਾ ਕੀ ਕਹਿੰਦਾ, ਕਹਿੰਦਾ ਵੀ ਇੱਕ ਤਾਂ ਕਹਿੰਦਾ ਸੋਧੇ ਦਾ ਮਤਲਬ ਹੁੰਦਾ ਸੋਧਣਾ, ਕਹਿੰਦਾ ਸੁਧਾਰ ਕਰਨਾ ਹੁੰਦਾ ਬੰਦੇ ਨੂੰ, ਇਹ ਮਾਰਨਾ ਥੋੜ੍ਹੀ ਹੁੰਦਾ। ਕਹਿੰਦਾ ਬਾਬੇ ਨਾਨਕ ਨੇ, ਗੁਰੂ ਨਾਨਕ ਦੀ ਐਗਜੈਂਪਲ ਦੇਣ ਲੱਗਾ, ਕਹਿੰਦਾ ਉਹਨਾਂ ਨੇ ਕਿਤੇ ਮਾਰਿਆ ਸੀ ਕਿਸੇ ਨੂੰ? ਉਹਨਾਂ ਨੇ ਸੁਧਾਰਿਆ ਸੀ। ਕੌਡਾ ਰਾਖਸ਼ ਦੀ ਦਾ ਲੈ ਵਿੱਚ ਫਿਰ ਉਹ ਕਹਿੰਦਾ ਵੀ ਸੱਜਣ ਠੱਗ ਹੋ ਗਿਆ। ਮੰਨਦੇ ਆ, ਚਲੋ ਠੀਕ ਹੈ, ਉਹ ਦੌਰ ਕੁਛ ਹੋਰ, ਬਾਬਾ ਨਾਨਕ ਇੱਕ ਰੱਬ ਸੀ, ਨਾਲੇ ਉਹ ਇੱਦਾਂ ਦੀ ਮਾੜੀ ਮੋਟੀ ਸ਼ੈ ਥੋੜ੍ਹੀ ਸੀ, ਕੋਈ ਆਮ ਇਨਸਾਨ ਤਾਂ ਹੈ ਨਹੀਂ ਸੀ ਉਹ। ਉਹ ਕੋਈ ਤਾਕਤ ਸੀਗੇ ਉਹ ਉਹਨਾਂ ਦੇ ਅੰਦਰ। ਉਹਨਾਂ ਨੇ ਤਾਂ ਉਹ ਜਿਹੜੇ ਉਸ ਸਮੇਂ ਟੱਕਰ ਲਈ ਆ ਦੋ ਦੋ ਤਾਕਤਾਂ ਨਾਲ, ਇੱਕ ਤਰੀਕੇ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਦੋ ਦੋ ਧਰਮਾਂ ਨਾਲ, ਹਿੰਦੂ ਧਰਮ ਨਾਲ ਜੋ ਹਿੰਦੂ ਤੋਂ ਬ੍ਰਾਹਮਣਵਾਦ ਜੋ ਬਹੁਤ ਉਸ ਸਮੇਂ ਲੋਕਾਂ ਨੂੰ ਪਰੇਸ਼ਾਨ ਕਰਦਾ ਸੀ, ਦੂਸਰਾ ਇਸਲਾਮ, ਲੋਕ ਧੱਕੇ ਨਾਲ ਇਸਲਾਮਵਾਦੀ ਕਰਾਉਂਦੇ ਸੀਗੇ ਲੋਕਾਂ ਨੂੰ। ਚਲੋ ਉਹ ਗੱਲ, ਉਹ ਵਿਸ਼ਾ ਇੱਕ ਵੱਖਰਾ ਵਾ ਵੀ ਜਾਣੀ ਸੋਧ ਕਹਿੰਦਾ ਸੋਧਣਾ ਦਾ ਮਤਲਬ ਸੁਧਾਰ, ਕਹਿੰਦਾ ਇਹ ਉਹਨੂੰ ਗੱਲਾਂ ਨਾਲ ਬਾਤਾਂ ਨਾਲ ਸੁਧਾਰ ਸਕਦੇ ਆ। ਅਗਲੇ ਨੇ 4 ਸਾਲ ਸੁਧਾਰਿਆ ਉਹਨੂੰ, ਸੁਧਾਰਨ ਦੀ ਕੋਸ਼ਿਸ਼ ਕੀਤੀ, ਉਹਨੂੰ 1.5 ਲੱਖ ਰੁਪਈਆ ਦਿੱਤਾ ਉਹਦੇ ਘਰੇ ਜਾ ਕੇ ਵੀ। ਉਹਨੇ ਕਿਹਾ ਮੈਨੂੰ ਗਰੀਬ ਆ, ਚੱਲ ਉਹਦੀ ਮਦਦ ਵੀ ਕੀਤੀ, ਉਹਨੂੰ ਐਂ ਦੁਬਾਰਾ ਵੀ ਕਹਿ ਵੀ ਭਾਈ ਅਸੀਂ ਤੇਰੀ ਮਦਦ ਕਰਾਂਗੇ ਭੈਣ ਬਣਾ ਕੇ। ਕਿਹੜਾ ਕਰਦਾ ਯਾਰ ਅੱਜ ਕੱਲ੍ਹ ਜਨਾਨੀ ਦੇਖ ਕੇ ਬੰਦੇ ਜਿਹੜੇ ਉਹ ਗੱਲਾਂ ਕਰਨ ਲੱਗ ਜਾਂਦੇ ਨੇ, ਮਤਲਬ ਠਰਕ ਭੋਰਨ ਵਾਲੀਆਂ ਗੱਲਾਂ। ਆਪਾਂ ਦੇਖਦੇ ਹਾਂ ਯਾਰ, ਸਾਰੇ ਜਾਣੇ ਬੰਦੇ ਬਾਹਰ ਨਿਕਲਦੇ ਹਾਂ, ਸਮਾਜ ਕਿੱਦਾਂ ਦਾ ਵਾ, ਹਰ ਕੁੜੀ ਜਨਾਨੀ ਧੀ ਭੈਣ ਜਿੱਥੇ ਮਰਜ਼ੀ ਜਾਂਦੀ ਹੋਵੇ, ਲੋਕ ਗੱਲਾਂ ਜਦੇ ਵੀ ਕਹਿਣਾ ਫਲਾਨਾ ਢਿਮਕਾ। ਮੈਂ ਨਹੀਂ ਕਹਿਣਾ ਚਾਹੁੰਦਾ ਯੂਟਿਊਬ 'ਤੇ ਇੱਦਾਂ ਦੀਆਂ ਗੱਲਾਂ, ਪਰ ਤੁਸੀਂ ਆਪ ਸਮਝਦਾਰ ਹੋ, ਤੁਹਾਨੂੰ ਸਾਰਿਆਂ ਨਾਲ ਅਸੀਂ ਐਕਸਪੀਰੀਅੰਸ ਇੱਦਾਂ ਦਾ ਹੁੰਦਾ ਹੀ ਰਹਿੰਦਾ ਵਾ ਕਿਉਂਕਿ ਯਾਰ ਕਿੱਥੋਂ ਆਪਾਂ ਕਹਿ ਸਕਦੇ ਹਾਂ ਵੀ ਉਹ ਸਹੀ ਸੀ ਯਾਰ, ਸਹੀ ਨਹੀਂ ਸੀ। ਚੱਲ ਮਤਲਬ ਚਲੋ ਠੀਕ ਆ, ਹੋਰ ਵੀ ਨੇ, ਇੱਕ ਹੋਰ ਕੁੜੀ ਆ, ਉਹ ਕਹਿੰਦੀ ਵੀ ਮੈਨੂੰ ਸਿਕਿਉਰਿਟੀ ਚਾਹੀਦੀ ਆ। ਉਹਨੇ ਵੀ ਐਂ ਨਹੀਂ ਕਿਹਾ ਵੀ ਭਾਈ ਮੈਂ ਹੁਣ ਤੋਂ ਜੋ ਵੀ ਆ ਮੈਨੂੰ ਮੈਂ ਗਲਤੀ ਹੋ ਗਈ ਮੇਰੀ, ਚੱਲ ਠੀਕ ਆ। ਦੀਪਿਕਾ ਲੂਥਰਾ ਪਤਾ ਨਹੀਂ ਕੀ ਇੱਦਾਂ ਦਾ ਕੁਝ ਨਾਮ ਆ ਉਹਦਾ, ਨਾਂ ਵੀ ਯਾਰ ਕਸੂਤੇ ਜਿਹੇ ਨੇ ਇੱਕ ਤਾਂ।
ਉਹਨੇ ਐਂ ਨਹੀਂ ਕਿਹਾ ਵੀ ਮੈਂ ਭਾਈ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰੂੰ, ਮੇਰੇ ਤੋਂ ਜੋ ਹੋ ਗਿਆ ਪਹਿਲਾਂ ਕਿ ਭਾਈ ਰੱਬ ਦੇ ਘਰੇ ਜਾ ਕੇ ਆਪਾਂ ਵਾਹਿਗੁਰੂ ਗੁਰਦੁਆਰੇ ਮੰਨਦੇ, ਗੁਰਦੁਆਰੇ ਜਾਓ, ਮੰਦਰ ਮੰਨਦੇ ਮੰਦਰ ਜਾਓ, ਜਿੱਥੇ ਤੁਹਾਨੂੰ ਲੱਗਦਾ ਬਹੁਤ ਸੈਟਿਸਫਾਈ ਹੁੰਦਾ ਉੱਥੇ ਜਾ ਕੇ ਆਪਣੀ ਮਾਫੀ ਮੰਗ ਲਓ, ਗੱਲ ਖਤਮ। ਸਿੰਘਾਂ ਨੇ ਕਿਹੜਾ ਪਾਗਲ ਹੋਏ ਨੇ ਵੀ ਹਰੇਕ ਹੀ ਨੂੰ ਜਾ ਕੇ ਸੋਧੇ ਐਕੜ ਮਾਰੀ ਜਾਣਗੇ ਜਾਂ ਧੱਕੇ ਨਾਲ ਹੀ। ਉਹ ਸਿਰੋਂ ਪਾਣੀ ਲੰਘਿਆ ਬੰਦੇ ਦੇ ਹੋਣਾ ਤਾਂ ਹੀ ਮਾਰਿਆ ਹੋਊ, ਐਂ ਤਾਂ ਮਾਰਿਆ ਨਹੀਂ ਹੋਣਾ। ਬਾਕੀ ਕੀ ਪਤਾ ਹਜੇ ਕੀ ਕੀ ਚੀਜ਼ ਆ ਇਹ, ਕੀ ਸਾਜ਼ਿਸ਼ ਆ, ਕੀ ਆ, ਕਿਉਂਕਿ ਉਹ ਬੰਦਾ ਤਾਂ ਪਤਾ ਨਹੀਂ ਕਿੱਥੇ ਬਾਹਰ, ਕੋਈ ਕਹਿੰਦਾ ਦੁਬਈ ਚਲੇ ਗਿਆ ਜੀ ਉਹ, ਕੋਈ ਕਹਿੰਦਾ ਕਿੱਥੇ ਆ, ਪੁਲਿਸ ਨੂੰ ਲੱਭ ਨਹੀਂ ਰਿਹਾ ਹੈਗਾ। ਪਰ ਜੋ ਵੀ ਆ, ਇਹ ਚੀਜ਼ ਸਹੀ ਨਹੀਂ ਸੀਗੀ, ਗਲਤ ਆ। ਜੇ ਹੁਣ ਉਹ ਕਈ ਬੰਦੇ ਕਹਿੰਦੇ ਨੇ ਵੀ ਐਂ ਤਾਂ ਪੋਰਨ ਵੀ ਨੇ, ਪਰ ਉਹ ਯਾਰ ਪੋਰਨ ਵੀ ਇੱਕ ਅਲੱਗ ਸਾਈਟਾਂ ਨੇ, ਇੱਕ ਅਲੱਗ ਮਤਲਬ ਉੱਥੇ ਉਹਨਾਂ ਨੇ ਸਾਫ ਇੱਕ ਤਰੀਕੇ ਦਾ ਜਿਵੇਂ ਕਹਿ ਲਾ ਵੀ ਕਿਹਾ ਹੀ ਹੁੰਦਾ, ਸਰਟੀਫਿਕੇਟ ਲਏ ਹੁੰਦੇ ਨੇ ਅਗਲਿਆਂ ਨੇ, ਬਣਦੇ ਨੇ ਉਹਨਾਂ ਦੇ ਵੀ ਹਾਂ ਅਸੀਂ ਪੋਰਨ ਹੀ ਆ ਬਈ, ਪੱਕਾ ਮਤਲਬ ਮੋਹਰ ਲੱਗੀ ਹੁੰਦੀ। ਐਂ ਤਾਂ ਨਹੀਂ ਵੀ ਕਦੇ ਮਾਫੀ ਮੰਗ ਲਈ, 1.5 ਲੱਖ ਲੈ ਲਿਆ, ਕਦੇ ਕੁਛ ਕਰ ਲਿਆ, ਕਦੇ ਨਾਮ ਗਲਤ ਰੱਖ ਲਿਆ। ਨਾਲੇ ਯਾਰ ਸਿੱਖ ਧਰਮ 'ਚ ਆ ਕੇ ਐਂ ਪੰਜਾਬ ਦੀ ਧਰਤੀ ਆ, ਕਿੰਨੇ ਕਿੰਨੇ ਯੋਧੇ ਵੱਡੇ ਬਲੀ ਇੱਥੇ ਹੋਏ ਨੇ, ਪੀਰ ਪੈਗੰਬਰ ਹੋਏ ਨੇ ਯਾਰ। ਇਹ ਕੋਈ ਚੀਜ਼ ਸਾਬਤ ਕਰਨ ਵਾਲੀ ਕਿਸੇ ਵੀ ਤਰੀਕੇ ਨਾਲ ਆਪਾਂ ਸਾਬਤ ਨਹੀਂ ਕਰ ਸਕਦੇ ਇਹਨੂੰ, ਸੈਟਿਸਫਾਈ ਨਹੀਂ ਕਰ ਸਕਦੇ ਯਾਰ ਆਪਾਂ ਵੀ ਹਾਂ ਸਹੀ ਸੀ ਇਹ ਯਾਰ। ਮੇਰੇ ਹਿਸਾਬ ਨਾਲ ਤਾਂ ਵੀ ਸਹੀ ਨਹੀਂ ਸੀਗਾ ਇਹ ਚੀਜ਼। ਬਾਕੀ ਰੱਬ ਨੂੰ ਪਤਾ, ਤੁਸੀਂ ਬਾਕੀ ਲੋਕ ਸਿਆਣੇ ਨੇ ਯਾਰ, ਸਾਰੇ ਕਮੈਂਟ ਕਰਕੇ ਦੱਸਿਓ ਵੀਰੇ। ਬਾਕੀ ਸਬਸਕ੍ਰਾਈਬ ਵੀਰੇ ਜ਼ਰੂਰ ਕਰਿਆ ਕਰੋ ਮੇਰੇ ਚੈਨਲ ਨੂੰ, ਤੁਹਾਡੇ ਵਰਗੇ ਭਰਾਵਾਂ ਦੀ ਮੈਨੂੰ ਮਦਦ ਆ, ਤਾਂ ਹੀ ਮੈਨੂੰ ਹੌਸਲਾ ਮਿਲੂ ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਕਮੈਂਟ ਕਰਿਆ ਕਰੋ, ਮੈਂ ਗਾਹਾਂ ਹੋਰ ਵੀਡੀਓ ਪਾਇਆ ਕਰਾਂ ਫਿਰ ਇੱਦਾਂ ਦੀਆਂ। ਪਰ ਜੋ ਵੀ ਸੀ ਇਹ ਗਲਤ ਗੱਲ ਸੀ, ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਚਲੋ ਮਾਰਨਾ, ਚਲੋ ਆਪਾਂ ਵੀ ਜਾਂਦੇ ਹਾਂ ਵੀ ਸਹੀ, ਪ੍ਰਸ਼ਾਸਨ ਦੀ ਵੀ ਕਿਤੇ ਨਾ ਕਿਤੇ ਗਲਤੀ ਆ ਯਾਰ, ਪਤਾ ਸੀ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਕਰਦਾ ਯਾਰ ਇਹ ਚੀਜ਼ ਨੂੰ ਹੱਲ, ਨੱਥ ਪਾਉਂਦਾ ਕਿਸੇ ਤਰੀਕੇ। ਚੱਲ ਇੱਕ ਇਹਨਾਂ ਨੂੰ ਕੋਈ ਕਾਨੂੰਨ ਬਣਾਉਣਾ ਚਾਹੀਦਾ ਵੀ ਹਾਂ ਵੀ ਇੱਥੇ ਤੱਕ ਇੱਕ ਲਿਮਿਟ ਹੋਣੀ ਚਾਹੀਦੀ ਹੈ ਵੀ ਬੰਦਾ ਘੱਟੋ ਘੱਟ ਪਰਿਵਾਰ 'ਚ ਬਹਿ ਕੇ ਦੇਖ ਸਕਦਾ ਵੀਡੀਓ ਉਹਨਾਂ ਦੀ। ਇਹ ਕੀ ਵੀ ਗਲਤ ਨਾਂ ਰੱਖ ਲਓ, ਐਂ ਕਰ ਲਓ, ਫਲਾਨਾ ਧਿਮਕਾ। ਚਲੋ ਬਾਕੀ ਜੋ ਗਲਤੀ ਸ਼ਲਤੀ ਹੋਈ ਮਾਫ ਕਰਿਓ ਵੀਰੇ।